ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ 2027 ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਰ ਇੱਕ ਨੂੰ ਤਰੇ ਕਿਰਪਾ ਪਾਪਾ ਜੀ ਕੀ ਕਹਿਣਾ ਚਾਹੁੰਗੇ ਪਾਪਾ ਜੀ ਮੈਡੀਕਲ ਮੈਂ ਪਾਪਾ ਜੀ ਕੀ ਮੈਡੀਕਲ ਠੀਕ ਮੈਡੀਕਲ ਕੀ ਕੀ ਕਹਿਣਾ ਚਾਹੁੰਗੇ ਅੰਗੁਰ ਤਾਲੇ ਦੀ ਕੀਤੀ ਗਈ ਸੀ ਤੁਹਾਡੇ ਵੱਲੋਂ ਬਾ ਠੀਕ ਜੀ ਸਾਰਾ ਕੁਝ ਚੜਦੀ ਕਲਾ ਚੜਦੀ ਕਲਾ ਨਹੀਂ ਤੁਹਾਡੇ ਵੱਲੋਂ ਭੁਖੜ ਹੜਤਾਲ ਵੀ ਕੀਤੀ ਗਈ। ਬਸ ਉਹ ਸਾਰਾ ਕੁਝ ਠੀਕ ਹੋ ਗਿਆ। ਜੜਦੀ ਕਲਾ ਗੁਰੂ ਘਰ ਦੀ। ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ? ਬਸ ਇੱਕ ਕੌਮ ਨੂੰ ਇਹ ਮੈਸੇਜ ਇਹ ਕਿ ਨੌਜਵਾਨਾਂ ਦੇ ਨਸ਼ੇ ਛੱਡਣਾ ਤੇ ਗੁਰੂ ਦੇ ਲਾੜ ਲੱਗਣਾ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇਰੀ ਕਰਨ ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ ਭਾਈ ਸਾਡੀ ਕਿਰਦਾਰ ਕੁਸ਼ੀ ਕਰਦਾ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈਸੇ ਹੈਗੇ ਤੇ ਕੋਈ ਚੈੱਕ ਕੱਟ ਕੇ ਦੇ ਦੇਣਾਂਗੇ। ਇਲਾਜ ਕਰਾਵੇ ਆਪਦਾ। ਧੰਨਵਾਦ ਆ ਮੈਂ। ਅਵੇ ਤੇ ਭਾਈ ਸਾਹ ਨੂੰ ਗਲਤ ਮੰਨ ਲਓ ਭਾਈ ਸਾਹ ਦੇ ਉਲਟੇ ਡੇ ਬਿਆਨ ਦਿੰਦਾ 2027 ਭਾਈ ਸਾਹ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਾਰ ਗੋ ਨੂੰ ਤਰੇ ਕਿਰਪਾ ਬਾਬਾ ਜੀ ਕੀ ਕਹਿਣਾ ਚਾਹੁੰਦੇ ਬਾਬਾ ਜੀ ਮੈਡੀਕਲ ਗੱਲ ਕਰ ਮੇਰੇ ਪਾਪਾ ਜੀ ਕੀ ਮੈਡੀਕਲ ਠੀਕ ਮੈਡੀਕਲ ਕੀ ਕੀ ਕਹਿਣਾ ਚਾਹੁੰਗੇ ਅੰਦਰ ਤਾਲਾ ਕਿੰਨੀ ਕੈਸੀ ਡੋਟ ਵੱਲੋਂ ਬਸ ਠੀਕ ਹੈ ਜੀ ਸਾਰਾ ਕੁਝ ਚੜਦੀ ਕਲਾ ਚੜਦੀ ਕਲਾ ਨੇ ਤੁਹਾਡੇ ਵੱਲੋਂ ਭੁਖੜ ਹੜਤਾਲ ਵੀ ਕੀਤੀ ਗਈ। ਬਸ ਉਹ ਸਾਰਾ ਕੁਝ ਠੀਕ ਹੋ ਗਿਆ। ਚੜ੍ਹਦੀ ਕਲਾ ਗੁਰੂ ਘਰ ਦੀ। ਕੀ ਮੈਸੇਜ ਕੀ ਤੇਰਾ ਜਾਣੇ ਹੋ? ਬਸ ਇੱਕ ਕੌਮ ਨੂੰ ਇਹ ਮੈਸੇਜ ਇਹ ਕਿ ਨੌਜਵਾਨਾਂ ਦੇ ਨਖੇ ਛੱਡਣਾ ਤੇ ਗੁਰੂ ਦੇ ਲਾੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇ ਹੈ ਕਰਨ ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ ਭਾਈ ਸਾਡੀ ਕਿਰਦਾਰ ਕੁੱਝੀ ਕਰਦਾ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈ ਹੈਗੇ ਤੇ ਕੋਈ ਨਹੀਂ ਚੈੱਕ ਕੱਟ ਕੇ ਦੇ ਦੇਵਾਂਗੇ। ਇਲਾਜ ਕਰਾਵੇ ਆਪਦਾ। ਧੰਨਵਾਦ ਆ ਬਾਈ। ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ 2027 ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਰ ਇੱਕ ਨੂੰ ਤਰੇ ਕਿਰਪਾ ਬਾਬਾ ਜੀ ਕੀ ਕਹਿਣਾ ਚਾਹੋਗੇ ਬਾਬਾ ਜੀ ਮੈਡੀਕਲ ਮੈਂ ਬਾਬਾ ਜੀ ਕੀ ਮੈਡੀਕਲ ਠੀਕ ਮੈਡੀਕਲ ਕੀ ਕੀ ਕਹਿਣਾ ਚਾਹੋਗੇ ਅਫਸਰ ਅੰਗੁਰ ਤਾਲੇ ਦੀ ਕੀਤੀ ਗਈ ਸੀ ਤੁਹਾਡੇ ਵੱਲੋਂ ਬਸ ਠੀਕ ਜੀ ਸਾਰਾ ਕੁਝ ਚੜ੍ਹਦੀ ਕਲਾ ਚੜ੍ਹਦੀ ਕਲਾ ਨੇ ਤੁਹਾਡੇ ਵੱਲੋਂ ਭੁਖੜ ਹੜਤਾਲ ਵੀ ਕੀਤੀ ਗਈ। ਬਸ ਉਹ ਸਾਰਾ ਕੁਝ ਠੀਕ ਹੋ ਗਿਆ। ਚੜ੍ਹਦੀ ਕਲਾ ਗੁਰੂ ਘਰ ਦੀ। ਕੀ ਮੈਸੇਜ ਕੀ ਤੇਰਾ ਦੰਨੇ ਹੋ? ਬਸ ਇੱਕ ਕੌਮ ਨੂੰ ਇਹ ਮੈਸੇਜ ਇਹ ਕਿ ਨੌਜਵਾਨਾਂ ਨੇ ਨਖੇ ਛੱਡਣਾ ਤੇ ਗੁਰੂ ਤੇ ਲੜ ਲੱਗਣ। ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇ ਹੈ ਕਰਨ ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ ਭਾਈ ਸਾਡੀ ਕਿਰਦਾਰ ਕੁੱਝੀ ਕਰਦਾ ਹੈ। ਤੇ ਮਜੀਠੀਏ ਨੂੰ ਚਾਹੀਦਾ ਆਪ ਦਾ ਇਲਾਜ ਕਰਾਉਣਾ। ਤੇ ਜੇ ਨਹੀਂ ਪੈ ਹੈਗੇ ਤੇ ਕੋਈ ਨਹੀਂ ਚੈੱਕ ਕੱਟ ਕੇ ਦੇ ਦੇਵਾਂਗੇ। ਇਲਾਜ ਕਰਾਵੇ ਆਪ ਦਾ। ਧੰਨਵਾਦ ਭਾਈ।